ਆਪ ਸਭ ਜੀ ਦਾ ਮੇਰੇ Punjabi suit silai channel ਤੇ ਸਵਾਗਤ ਹੈ। ਮੈਂ ਅੱਜ ਸੀਨ ਜਾ ਰਹੀ ਹਾਂ ਸਿੰਪਲ ਸੂਟ ਸ਼ਰਟ। ਸ਼ਰਟ ਦੀ ਪਹਿਲੇ ਮੈਂ ਲਵਾਂਗੀ ਗਲਾ। ਮੇਰੇ ਕਸਟਮਰ ਦਾ ਜਿਹੜਾ ਗਲਾ ਹੈਗਾ ਵਾ ਸੱਤ ਸਾਢੇ ਛੇ ਇੰਚ ਵਾ, ਮੈਂ ਸੱਤ ਇੰਚ ਲੈਂਥ ਰੱਖਾਂਗੀ। ਇਹ ਦੇਖੋ, ਧਿਆਨ ਨਾਲ ਕਰਾ ਦਿਓ, ਸੱਤ ਇੰਚ ਰੱਖਾਂਗੀ। ਬਾਕੀ ਮੈਂ ਕਟਿੰਗ ਕਰ ਦਾਂਗੀ ਗਲੇ ਦੀ। ਗਲੇ ਨੂੰ ਮੈਂ ਨਾ ਕੱਟ ਲਵਾਂਗੀ ਪਹਿਲੇ। ਗਲੇ ਦਾ ਗੈਪ ਰੱਖਾਂਗੀ ਮੈਂ ਇਸ ਤਰ੍ਹਾਂ ਪੰਜ ਇੰਚ ਦਾ ਵਿੱਚੋਂ ਗੈਪ ਰੱਖਾਂਗੀ। ਪੰਜ ਇੰਚ ਦੀ ਨਿਸ਼ਾਨੀ ਲਾ ਕੇ ਇਦਾਂ ਮੈਂ ਸਿਲਾਈ ਮਾਰ ਲਾਂਗੀ। ਸਿੰਪਲ ਕੱਪੜੇ ਤੇ ਲਾ ਕੇ ਇਹਨੂੰ ਬਾਕੀ ਫਾਲਤੂ ਕੱਪੜਾ ਜੋ ਕੱਟ ਰਿਹਾ, ਥੋੜਾ ਥੋੜਾ ਮੈਂ ਦੋ ਦੋ ਇੰਚ ਕੱਪੜਾ ਰੱਖਿਆ ਹੋਇਆ। ਹੁਣ ਇਹਨੂੰ ਆਪਾਂ ਫੋਲਡ ਕਰਾਂਗੇ। ਬਣ ਕੇ ਹੋ ਗਿਆ ਰੈਡੀ। ਹੁਣ ਮੈਂ ਇਹਨੂੰ ਕੱਪੜੇ ਦੇ ਨਾਲ ਅਟੈਚ ਕਰਾਂਗੀ। ਇਹਨੂੰ ਮੈਂ ਕਰ ਲੈਣੀ ਸਾਈਡ ਤੇ। ਮੈਂ ਰੇਪ ਕੱਟਾਂਗੀ ਬੈਕ ਸਾਈਡ ਦੀ। ਬੈਕ ਸਾਈਡ ਦੀ ਰੇਪ ਆਪਾਂ ਕਿਵੇਂ ਕੱਟਣੀ ਹੁੰਦੀ ਆ? ਇਵੇਂ ਆਪਾਂ ਕੱਪੜੇ ਨੂੰ ਫੋਲਡ ਕਰ ਲੈਣਾ। ਪਹਿਲੇ ਚ ਨੁਕਰਾ ਕੱਪੜਾ ਲੈਣਾ ਆਪਾਂ, ਇੱਦਾਂ ਆਪਾਂ ਫੋਲਡ ਕਰਕੇ। ਹਮੇਸ਼ਾ ਜਦੋਂ ਵੀ ਰੇਪ ਕੱਟਣੀ ਆਪਾਂ ਟੇਢੀ ਕੱਟਣੀ ਆ। ਇਹ ਦੇਖੋ, ਕੱਟਿਆ ਗਿਆ ਜੀ। ਹੁਣ ਆਪਾਂ ਇੱਥੋਂ ਰੇਪ ਲਾ ਲਵਾਂਗੇ। ਇੱਕ ਹਿੱਸਾ ਆਪਾਂ ਇਹਦੇ ਨਾਲ ਲਾ ਲਾਂਗੇ। ਹੁਣ ਮੈਂ ਤੁਹਾਨੂੰ ਰੇਪ ਲਾਉਣੀ ਦੱਸਦੀ ਹਾਂ। ਰੇਪ ਨੂੰ ਹਮੇਸ਼ਾ ਇਦਾਂ ਇੱਕ ਕਿਨਾਰੀ ਨੁੱਕਰ ਜਿਹੜੀ ਇੱਧਰ ਨੂੰ ਜਾਵੇ, ਇੱਕ ਇੱਧਰ ਨੂੰ ਜਾਵੇ ਜੀ। ਇਹਨਾਂ ਨੂੰ ਆਪਾਂ ਸੀਨ ਮਾਰ ਲਾਂਗੇ। ਸਾਡੀ ਰੇਪ ਜਿਹੜੀ ਐਵੇਂ ਤਿਆਰ ਹੋ ਜਾਏਗੀ। ਆਪਾਂ ਹੁਣ ਕੱਪੜੇ ਤੇ ਇਹਨੂੰ ਲਗਾਵਾਂਗੇ। ਹੁਣ ਇੰਜ ਫੋਲਡ ਕਰ ਲਾਂਗੇ ਐਦਾਂ ਆਪਾਂ ਕੱਪੜੇ। ਗਲਾ ਦੇਖੋ ਮੈਂ ਕੱਟਿਆ ਹੋਇਆ ਵਾ, ਪਹਿਲੇ ਕਟਿੰਗ ਕੀਤੀ ਸੀ, ਦੱਸਿਆ ਸੀ ਤੁਹਾਨੂੰ ਗਲਾ ਬੈਕ ਕੱਟਣਾ। ਹਾਂਜੀ, ਆਪਾਂ ਇਦਾਂ ਨਾਲ ਅਟੈਚ ਕਰ ਲਾਂਗੇ। ਲੱਗ ਚੁੱਕੀ ਹੈ ਮੇਰੀ। ਆਪਾਂ ਹੁਣ ਇਦਾਂ ਛੋਟੇ ਛੋਟੇ ਕੱਟ ਲਾਵਾਂਗੇ। ਛੋਟੇ ਛੋਟੇ ਕੱਟ ਲਾਣੇ, ਕਿਤੇ ਸੀਨ ਨਾ ਸਾਡੀ ਕੱਟੀ ਜਾਏ। ਇਹਦੇ ਉੱਤੇ ਆਪਾਂ ਹੁਣ ਬੈਠਵੀਂ ਸੀਨ ਦੇਵਾਂਗੇ ਜੀ। ਰੇਪ ਦੇ ਉੱਪਰ ਮੇਰਾ ਤਿਆਰ ਹੋ ਚੁੱਕਿਆ ਵਾ। ਆਪਾਂ ਛੋਟਾ ਜਿਹਾ ਇਹਦੇ 'ਚ ਕੱਟ ਲਵਾਂਗੇ ਗਲੇ 'ਚ। ਆਪਾਂ ਇਹਦੇ ਵੀ ਸੈਂਟਰ ਕੱਢ ਕੇ ਇਹਦਾ ਨਿਸ਼ਾਨੀ ਲਾ ਲਵਾਂਗੇ। ਆਪਾਂ ਇਹਦੇ ਜੋ ਸ਼ਰਟ ਹੈ ਉਹਨੂੰ ਵੀ ਆਪਾਂ ਛੋਟਾ ਜਿਹਾ ਕੱਟ ਲਾਵਾਂਗੇ ਸੈਂਟਰ 'ਚੋਂ। ਕਿਵੇਂ ਲੱਗ ਗਿਆ ਜੀ ਕੱਟ। ਹੁਣ ਆਪਾਂ ਇਹਦੇ ਉੱਪਰ ਰੱਖਾਂਗੇ ਫਰੰਟ ਨੈਕ। ਸੂਟ ਸਿੱਧਾ ਹੋਏਗਾ ਔਰ ਸ਼ਰਟ ਗਲਾ ਜੇ ਉੱਪਰ ਰੱਖਿਆ ਮੈਂ ਪੁੱਠਾ ਰੱਖਾਂਗੇ ਉੱਪਰ। ਇੱਦਾਂ ਆਪਾਂ ਥੋੜ੍ਹਾ ਥੋੜ੍ਹਾ ਨਾਲ ਨਾਲ ਸੀਨ ਲਗਾਵਾਂਗੇ। ਇਹਨੂੰ ਆਪਾਂ ਕੱਪੜੇ ਦੇ ਉੱਤੇ ਨਹੀਂ, ਮਤਲਬ ਗਲੇ ਦੇ ਉੱਪਰ ਨਹੀਂ ਸੀਨ ਲਗਾਣੀ, ਕੱਪੜੇ ਦੇ ਨਾਲ ਨਾਲ ਲਗਾਣੀ ਹੈ ਬਿਲਕੁਲ। ਧਿਆਨ ਨਾਲ ਦੇਖ ਲਓ ਜੀ। ਦੇਖੋ ਲੱਗ ਚੁੱਕਿਆ, ਨਾਲ ਕੱਪੜੇ ਦੇ ਅਟੈਚ ਹੋ ਚੁੱਕਿਆ ਵਾ। ਹੁਣ ਇਹਨੂੰ ਮੈਂ ਅੱਧਾ ਅੱਧਾ ਇੰਚ ਇੱਧਰੋਂ ਛੱਡ ਕੇ ਕੱਟ ਦੇਵਾਂਗੀ। ਇਹਦੇ ਵੀ ਉਵੇਂ ਹੀ ਆਪਾਂ ਕੱਟ ਲਗਾਵਾਂਗੇ, ਛੋਟੇ ਛੋਟੇ ਕੱਟ ਲਗਾਵਾਂਗੇ ਕਿ ਸਾਡਾ ਕੱਟਿਆ ਨਾ ਜਾਏ। ਠੀਕ ਆ ਜੀ। ਹੁਣ ਨਾਲ ਹੀ ਮੈਂ ਪਲੇਟਾਂ ਦਾ ਕੱਪੜਾ ਕੱਟ ਲਵਾਂਗੀ। ਇਹਦੇ ਤੇ ਵੀ ਉਵੇਂ ਹੀ ਆਪਾਂ ਬੈਠਵੀਂ ਸੀਨ ਦੇਵਾਂਗੇ ਜਿਵੇਂ ਆਪਾਂ ਬੈਕ ਤੇ ਦਿੱਤੀ ਹੋਈ ਹੈ। ਬੈਕ ਨੈਕ ਤੇ ਦਿੱਤੀ ਨਾ ਜਿਵੇਂ। ਗਲਾ ਲੱਗ ਗਿਆ। ਹੁਣ ਮੈਂ ਇਹਨੂੰ ਬੈਠਵੀਂ ਸੀਨ ਦੇ ਰਹੀ ਹਾਂ ਜੀ। ਗਲਾ ਮੇਰਾ ਦੇਖੋ ਲੱਗ ਕੇ ਹੋ ਚੁੱਕਿਆ ਤਿਆਰ। ਹੁਣ ਮੈਂ ਪਲੇਟ ਲਗਾਵਾਂਗੀ। ਪਲੇਟ ਤੇ ਇਦਾਂ ਮੈਂ ਕੱਪੜਾ ਰੱਖ ਲਵਾਂਗੀ, ਫਿਰ ਆਪਾਂ ਇਦਾਂ ਸੈਂਟਰ 'ਚੋਂ ਫੜਾਂਗੇ। ਫਿਰ ਇਦਾਂ ਮੈਂ ਸਾਈਡ ਵਾਲਾ ਪਲੇਟ ਫੜਾਂਗੀ। ਇਹ ਜਿਹੜੇ ਮੈਂ ਟੱਕ ਲੱਗੇ ਹੋਏ ਆ, ਇੱਥੋਂ ਧਿਆਨ ਨਾਲ ਦੇਖ ਲਓ, ਇੱਥੋਂ ਫੜਾਂਗੀ ਔਰ ਇੱਥੇ ਜਾ ਕੇ ਫਿਨਿਸ਼ ਹੋ ਜਾਏਗਾ ਪਲੇਟ। ਅਸੀਂ ਤੇ ਚਲੋ ਸਾਡਾ ਕੰਮ ਆ ਇਹੀ ਕਰਨਾ ਹੁੰਦਾ ਫਾਸਟ, ਪਰ ਇਹ ਮੈਂ ਸਿਰਫ ਤੁਹਾਨੂੰ ਸਿਖਾਉਣ ਵਾਸਤੇ ਕਰ ਰਹੀ ਹਾਂ ਕਿ ਤੁਸੀਂ ਜੋ ਇੱਕ ਧਿਆਨ ਨਾਲ ਦੇਖ ਕੇ ਸਿੱਖ ਸਕੋ ਕੰਮ ਨੂੰ। ਜੇ ਦੋਨੋਂ ਪਲੇਟ ਪੈ ਚੁੱਕੇ ਆ, ਤੀਜੀ ਪਲੋਈ ਵੀ ਇਸੇ ਤਰ੍ਹਾਂ ਹੀ ਪਾਣੀ ਹੈ ਜੀ। ਬਾਹਰ ਵਾਲੀ ਸਾਈਡ ਤੋਂ ਹਮੇਸ਼ਾ ਸੀਨ ਅੰਦਰ ਨੂੰ ਲਿਆਣੀ ਹੈ ਅਸੀਂ।
ਆ ਦੇਖੋ, ਮੈਂ ਤੁਹਾਨੂੰ ਦਿਖਾਨੀ ਆ, ਬਿਲਕੁਲ ਜਿਹੜਾ ਪਲੇਟ ਦਾ ਆਪਾਂ ਕਾਰਨਰ ਲਿਆਉਣਾ ਹੁੰਦਾ ਵਾ, ਫਿਰ ਨਹੀਂ ਤਾਂ ਜਦੋਂ ਆ ਆ ਦੇਖੋ, ਦਿਖਦਾ ਪਿਆ ਨਾ, ਬਿਲਕੁਲ ਕਾਰਨਰ ਤੇ ਆਪਾਂ ਲਿਆਣੀ। ਅਗਰ ਆਪਾਂ ਇੱਥੇ ਲਿਆ ਕੇ ਮੋਟਾ ਛੱਡਾਂਗੇ, ਉਹ ਪਲੇਟ ਦੇ ਅਗਾੜੀ ਸਹੀ ਨਹੀਂ ਲੱਗੂਗਾ। ਹਾਂਜੀ, ਮੇਰਾ ਬੈਕ ਵੀ ਸਾਈਡ ਵੀ ਪੂਰੀ ਤਿਆਰ ਹੋ ਚੁੱਕੀ ਹੈ, ਗਲਾ ਲੱਗ ਚੁੱਕਿਆ ਹੈ, ਪਲੇਟ ਪੈ ਚੁੱਕੇ ਨੇ ਔਰ ਫਰੰਟ ਦੇ ਵੀ ਲੱਗ ਚੁੱਕੇ ਨੇ। ਹੁਣ ਇਹਨਾਂ ਮੈਂ ਇਹਨੂੰ ਤੀਰਿਆਂ ਨੂੰ ਜੋੜਾਂਗੀ। ਮੈਂ ਸ਼ਰਟ ਸਿੱਧੀ ਹੈ ਰੱਖੀ ਹੈ ਇੱਧਰ ਨੂੰ, ਇਹ ਵੀ ਆਪਾਂ ਪੁੱਠੀ ਉੱਪਰ ਰੱਖ ਕੇ ਇਵੇਂ ਕਰਾਂਗੇ। ਧਿਆਨ ਨਾਲ ਦੇਖ ਲਿਓ ਜੀ, ਦੋਨੋਂ ਸਾਈਡਾਂ ਜਿਹੜੀਆਂ ਸਿੱਧੀਆਂ ਉਹ ਅੰਦਰ ਰਹਿਣਗੀਆਂ। ਆਪਾਂ ਇੱਦਾਂ ਫਰੰਟ ਵਾਲੀ ਸਾਈਡ ਨੂੰ ਇੱਦਾਂ ਫੋਲਡ ਕਰਾਂਗੇ। ਔਰ ਇਹਦੇ ਇੱਦਾਂ ਕਰਕੇ ਆਪਾਂ ਇੱਦਾਂ ਫੋਲਡ ਮਾਰ ਲਾਂਗੇ ਜੀ। ਆਪਾਂ ਤੀਰੇ ਨੂੰ ਜੋੜ ਲਵਾਂਗੇ। ਹਾਂਜੀ, ਦੇਖੋ ਜੀ, ਮੈਂ ਗਲੇ ਜੋੜ ਲਏ ਹੋਏ ਆ, ਤੀਰੇ ਵੀ ਜੁੜ ਗਏ ਆ ਮੇਰੇ, ਪਲੇਟਾਂ ਵੀ ਪੈ ਗਈਆਂ। ਹੁਣ ਮੈਂ ਫਰੰਟ ਸਾਈਡ ਇੱਦਾਂ ਦੇਖੋ, ਇੱਦਾਂ ਕਰਕੇ ਇਹਦੀ ਮੈਂ ਨਿਸ਼ਾਨੀ ਲਗਾਵਾਂਗੀ ਫਿਟਿੰਗ ਦੀ। ਫਿਟਿੰਗ ਦੇਖੋ ਜੀ, ਆਪਾਂ ਪਹਿਲਾਂ ਇੱਦਾਂ ਕੱਪੜੇ ਨੂੰ ਰੱਖਾਂਗੇ, ਨਾਪਾਂਗੇ ਜੀ। ਇਹ ਆ ਰਿਹਾ ਮੇਰਾ ਸਾਢੇ ਪੱਚੀ, ਸਾਢੇ ਪੱਚੀ ਦਾ ਮੇਰਾ ਬਣਿਆ ਪੌਣੇ ਤੇਰਾਂ। ਦੇਖੋ, ਪੌਣੇ ਤੇਰਾਂ ਤੇ ਮੇਰੇ ਪਹਿਲੇ ਪ੍ਰੈਸ ਦੇ ਨਾਲ ਨਿਸ਼ਾਨੀ ਲੱਗੀ ਹੋਈ ਆ। ਹਾਂਜੀ, ਹੁਣ ਇਹਨਾਂ ਦੀ ਚੈਸਟ ਹੈਗੀ ਆ ਇੱਕੀ, ਇੱਕੀ ਚੈਸਟ ਆ। ਆਪਾਂ ਇੱਧਰ ਰੱਖਾਂਗੇ ਸੀ ਸਾਢੇ ਦਸ, ਇੱਦਾਂ ਸੈਂਟਰ ਤੇ ਰੱਖਾਂਗੇ ਨਿਸ਼ਾਨ ਇੰਚੀ ਟੇਪ ਔਰ ਇੱਥੇ ਆਪਾਂ ਲਾਵਾਂਗੇ। ਇੱਧਰ ਵੀ ਸ਼ੋਅ ਕਰਾਓ ਰਾਜਾ ਜੀ। ਇੱਧਰ ਆਪਾਂ ਸਾਢੇ ਦਸ ਤੇ ਨਿਸ਼ਾਨੀ ਲਗਾਵਾਂਗੇ। ਇੱਥੇ ਮੁੜ ਕੇ ਇੱਕੀ ਤੇ ਹੋ ਜਾਏਗਾ, ਆਪਾਂ ਇੱਧਰੋਂ ਨਿਸ਼ਾਨੀ ਲਾ ਲਾਂਗੇ। ਇੱਕੀ ਦੇਖੋ ਹੋ ਗਈ ਜੀ। ਹੁਣ ਇੱਧਰੋਂ ਆਪਣੀ ਕਮਰ ਦੀ ਨਿਸ਼ਾਨੀ ਲਾਵਾਂ। ਆ ਦੇਖੋ ਜੀ, ਸੈਂਟਰ ਨਿਕਲਿਆ ਹੋਇਆ ਵਾ ਪਹਿਲੇ ਮੇਰਾ। ਇੱਥੇ ਆਪਾਂ ਰੱਖਾਂਗੇ ਅਠਾਰਾਂ ਹੈਗੀ ਇਹਨਾਂ ਦੀ ਕਮਰ, ਆਪਾਂ ਰੱਖਾਂਗੇ ਇੱਧਰੋਂ ਸਵਾ ਨੌ, ਸਾਢੇ ਅਠਾਰਾਂ ਵਾ, ਸਵਾ ਨੌ, ਸਾਢੇ ਅਠਾਰਾਂ ਹੋ ਗਈ ਇਹਨਾਂ ਦੀ ਕਮਰ। ਹੁਣ ਆਪਾਂ ਲਵਾਂਗੇ ਇਹਨਾਂ ਦੀ ਸਾਈਡ। ਸਾਈਡ ਹੈਗੀ ਇਹਨਾਂ ਦੀ ਸਾਢੇ ਪੰਦਰਾਂ। ਮੈਂ ਰੱਖਾਂਗੀ ਇੱਥੋਂ ਸੋਲਾਂ ਤੇ ਪਹਿਲੇ ਨਿਸ਼ਾਨੀ ਲਾਵਾਂਗੀ, ਕਿਉਂਕਿ ਅੱਧਾ ਇੰਚ ਜਿਹੜਾ ਵਾ ਉਹ ਜਦੋਂ ਆਪਾਂ ਅੰਡਰ ਆਰਮ ਦੀ ਸੀਨ ਲਗਾਣੀ ਉਹ ਨਿਕਲ ਜਾਏਗਾ, ਫਿਰ ਸਾਢੇ ਪੰਦਰਾਂ ਹੀ ਰੈਡੀ ਰਹਿ ਜਾਏਗਾ। ਇੱਧਰ ਵੀ ਮੈਂ ਸੋਲਾਂ ਦੀ ਲਗਾ ਲਈ ਨਿਸ਼ਾਨੀ ਔਰ ਇੱਧਰ ਵੀ ਸੋਲਾਂ ਦੀ।
ਇਹਨੂੰ ਵੀ ਆਪਾਂ ਇਸੇ ਤਰ੍ਹਾਂ ਹੀ ਸੈਂਟਰ ਤੋਂ ਲੈ ਕੇ ਤੇਈ ਇੰਚ ਇਹਨਾਂ ਦੀ ਹਿੱਪ ਆਪਾਂ ਲਾਵਾਂਗੇ। ਸੈਂਟਰ ਤੇ ਇਦਾਂ ਇੰਚੀ ਟੇਪ ਨੂੰ ਰੱਖ ਕੇ ਸਾਢੇ ਗਿਆਰਾਂ ਦੀ ਨਿਸ਼ਾਨੀ ਲਗਾ ਲਾਂਗੇ ਜੀ। ਸਾਢੇ ਗਿਆਰਾਂ ਇਧਰੋਂ ਤੇ ਸਾਢੇ ਗਿਆਰਾਂ ਇਧਰੋਂ। ਇਹ ਹੋ ਗਈ ਸਾਡੀ ਤੇਈ ਇੰਚ ਹਿੱਪ। ਹੁਣ ਆਪਾਂ ਇਹਨਾਂ ਨੂੰ ਸਟਿਚ ਕਰਾਂਗੇ ਜੀ। ਆਹ ਦੇਖੋ ਜੀ, ਮੈਂ ਹੁਣ ਫਿਟਿੰਗ ਦੀ ਨਿਸ਼ਾਨੀ ਵਗੈਰਾ ਲਗਾ ਲਈ ਹੋਈ ਹੈ। ਹੁਣ ਮੈਂ ਇਹਨੂੰ ਫਿਟਿੰਗ ਨੂੰ ਚੈੱਕ ਕਰਾਂਗੀ ਕਿ ਮੇਰੀ ਫਿਟਿੰਗ ਵਗੈਰਾ ਠੀਕ ਕਿ ਨਹੀਂ। ਆਹ ਦੇਖੋ, ਹੁਣ ਜਿਹੜਾ ਮੈਂ ਸਿਲਾਈ ਤੋਂ ਐਕਸਟਰਾ ਕੱਪੜਾ ਹੈਗਾ ਵਾ, ਮੈਂ ਦੋ ਦੋ ਇੰਚ ਕੱਪੜੇ ਨੂੰ ਛੱਡ ਕੇ ਬਾਕੀ ਫਾਲਤੂ ਕੱਪੜੇ ਦੀ ਕਟਿੰਗ ਕਰ ਦਾਂਗੀ ਜੀ। ਮੈਂ ਮੇਰਾ ਕਸਟਮਰ ਦਾ ਤੀਰਾ ਹੈਗਾ ਵਾ। ਹਾਂਜੀ, ਸ਼ਰਟ ਮੇਰੀ ਬਣ ਗਈ ਹੈ ਜੀ, ਫਿਟਿੰਗ ਵਗੈਰਾ ਲੱਗ ਗਈ ਹੈ। ਮੇਰੇ ਕਸਟਮਰ ਦਾ ਤੀਰਾ ਹੈਗਾ ਵਾ ਬਣ ਕੇ ਰੈਡੀ। ਤੀਰਾ ਜਿਹੜਾ ਹੈਗਾ ਸਾਢੇ ਤਿੰਨ ਹੈਗਾ ਵਾ, ਮੈਂ ਰੱਖਾਂਗੀ ਚਾਰ ਇੰਚ। ਅੱਧਾ ਇੰਚ ਮੈਂ ਵਿੱਚ ਸੀਨ ਦੇ ਵਾਸਤੇ ਮਾਰਜਨ ਛੱਡ ਲਿਆ ਜੀ, ਬਾਕੀ ਮੈਂ ਫਾਲਤੂ ਕੱਪੜੇ ਨੂੰ ਕਟਿੰਗ ਕਰ ਦਵਾਂਗੀ। ਹੁਣ ਜਿਹੜੀ ਉਹਨਾਂ ਦੀ ਆਪਾਂ ਕਾਟ ਪਾਵਾਂਗੇ, ਆਪਾਂ ਇੱਦਾਂ ਸਿੰਗਲ ਕੱਪੜੇ ਨੂੰ ਚੁੱਕਾਂਗੇ ਫਰੰਟ ਵਾਲੀ ਨੂੰ, ਇੱਕ ਇੰਚ ਦੀ ਸਾਡੀ ਕਾਟ ਹੋਏਗੀ ਜੀ। ਇੱਕ ਸਾਈਡ ਪੈ ਗਈ ਜੀ, ਹੁਣ ਦੂਜੀ ਸਾਈਡ ਪਾਵਾਂਗੇ ਆਪਾਂ ਇਦਾਂ ਹੀ। ਬਹੁਤ ਹੀ ਸਿੰਪਲ ਵੇ ਦੇ ਨਾਲ ਮੈਂ ਦੱਸ ਰਹੀ ਹਾਂ, ਕਿਉਂਕਿ ਜਿਹੜੀਆਂ ਭੈਣਾਂ ਨੇ ਘਰ ਦੇ ਵਿੱਚ ਸਿਲਾਈ ਸਿੱਖਣੀ ਹੋਵੇ ਉਹਨਾਂ ਵਾਸਤੇ ਈਜੀ ਆ। ਚਲੋ ਪ੍ਰੋਫੈਸ਼ਨਲ ਤੇ ਕਰਦੇ ਹੀ ਕਰਦੇ ਆ, ਇਹ ਸਿਰਫ ਸਿੰਪਲ ਜਿਸ ਤਰ੍ਹਾਂ ਘਰੇ ਕੰਮ ਕਰਨ ਵਾਲਿਆਂ ਦੀ। ਹਾਂਜੀ, ਆ ਦੇਖੋ ਜੀ, ਇੱਦਾਂ ਆਪਾਂ ਫਿਟਿੰਗ ਦੀ ਨਿਸ਼ਾਨੀ ਚੈੱਕ ਕਰਾਂਗੇ ਕਿ ਸਾਡੀ ਫਿਟਿੰਗ ਬਿਲਕੁਲ ਓਕੇ ਆਈ ਕਿ ਨਹੀਂ। ਆ ਦੇਖੋ ਜੀ, ਇੱਕੀ ਮੇਰੀ ਬ੍ਰੈਸਟ ਆ ਗਈ ਹੈ ਜੀ, ਸਾਢੇ ਅਠਾਰਾਂ ਮੇਰੀ ਕਮਰ ਆ ਗਈ, ਹਿੱਪ ਆ ਗਈ ਜੀ ਮੇਰੀ ਤੇਈ। ਇੱਦਾਂ ਸ਼ਰਟ ਨੂੰ ਆਪਾਂ ਬਣਾਉਣ ਤੋਂ ਬਾਅਦ ਚੈੱਕ ਜ਼ਰੂਰ ਕਰਨਾ, ਠੀਕ ਹੈ ਜੀ। ਹੁਣ ਮੈਂ ਜਿਹੜੀਆਂ ਸਾਈਡ ਤੇ ਲੁੱਪੀਆਂ ਲਗਾਉਂਦੇ ਆ ਨਾ ਇੱਥੇ ਕਿ ਕੱਪੜਾ ਹੋਵੇ, ਇੱਦਾਂ ਆਈਆਂ ਬਣਾਉਣ ਦੀ ਤਰਪਾਈ ਵਾਲੇ ਨਹੀਂ ਲੋੜ ਨਹੀਂ ਪੈਂਦੀ ਹੈਗੀ। ਮੈਂ ਇੱਥੇ ਕੱਪੜਾ ਲਗਾਉਣਾ ਦੱਸਾਂਗੀ ਜੀ, ਜੋ ਹਿੱਪ ਦੇ ਲਾਸਟ ਪੁਆਇੰਟ ਤੇ ਆਪਾਂ ਲਗਾਉਂਦੇ ਹਾਂ। ਹਾਂਜੀ, ਆਹ ਦੇਖੋ ਜੀ, ਇੱਦਾਂ ਆਪਾਂ ਲਾਸਟ ਪੁਆਇੰਟ ਤੇ ਕੱਪੜੇ ਨੂੰ ਰੱਖਣਾ ਵਾ। ਇੱਦਾਂ ਸੀਨ ਲੈਣੀ ਆ, ਇੱਥੋਂ ਅੱਧ 'ਚ ਛੱਡ ਦੇਣੀ, ਫਿਰ ਸੂਈ ਦੱਬ ਕੇ ਇੱਦਾਂ।
ਇੱਕ ਸਾਈਡ ਲੱਗ ਗਈ ਹੈ, ਐਵੇਂ ਹੀ ਆਪਾਂ ਦੂਜੀ ਸਾਈਡ ਲਗਾਵਾਂਗੇ। ਹੋ ਗਈ ਹੈ ਤਿਆਰ। ਹੁਣ ਮੈਂ ਇਹਦੇ ਘੇਰੇ ਫੋਲਡ ਕਰਾਂਗੀ ਫੱਟੇ, ਜਿਹਨੂੰ ਆਪਾਂ ਨੀਚੇ ਬਾਰਡਰ ਕਹਿ ਦਿੰਦੇ ਆ। ਆ ਦੇਖੋ, ਮੈਂ ਜੀ ਢਾਈ ਇੰਚ ਦਾ ਕੱਟ ਲਗਾ ਲਿਆ ਵਾ। ਇਹਨੂੰ ਮੈਂ ਫੋਲਡ ਕਰਾਂਗੀ। ਮੋਟੇ ਬੱਕੇ ਤੇ ਕਰਾਂਗੀ ਇਹਨੂੰ ਮੈਂ। ਨੀਚੇ ਫੱਟੇ ਫੋਲਡ ਹੋ ਚੁੱਕੇ ਨੇ। ਹੁਣ ਮੈਂ ਇਹਦੀਆਂ ਸਲਾਈਡਸ, ਜਿਹਨੂੰ ਆਪਾਂ ਚਾਕਾਂ ਕਹਿੰਦੇ ਆ, ਉਹ ਮੈਂ ਫੋਲਡ ਕਰਾਂਗੀ। ਪਹਿਲੇ ਆਪਾਂ ਇਦਾਂ ਨਿਸ਼ਾਨੀ ਲਗਾ ਲਾਂਗੇ ਜੀ। ਉਹਨਾਂ ਦੀ ਹਿੱਪ ਹੈਗੀ ਹੈ ਤੇਈ, ਆਪਾਂ ਤੇਈ ਇੰਚ ਉਹਨਾਂ ਦੇ ਚਾਕਾਂ ਰੱਖਾਂਗੇ। ਬਾਈ ਕਿਹਾ ਸੀ ਉਹਨਾਂ। ਇਦਾਂ ਨਿਸ਼ਾਨੀ ਲਗਾ ਕੇ ਸ਼ਰਟ ਮੇਰੀ ਜੀ ਬਣ ਕੇ ਹੋ ਚੁੱਕੀ ਹੈ ਰੈਡੀ। ਸਿਰਫ ਇਹਦੀਆਂ ਰਹਿ ਗਈਆਂ ਹੁਣ ਬਾਜ਼ੂ। ਬਾਜ਼ੂਆਂ ਨੂੰ ਮੈਂ ਹੁਣ ਦੇਖ, ਜਿਵੇਂ ਤੁਹਾਨੂੰ ਦੱਸਿਆ ਸੀ ਕਿ ਮੈਂ ਕਾਟਾਂ ਇਹਨਾਂ ਦੀਆਂ ਪਾ ਚੁੱਕੀ ਹਾਂ। ਹੁਣ ਮੈਂ ਇਹਨਾਂ ਦਾ ਇਹ ਨਾਪ ਲਵਾਂਗੀ ਚੀਜ਼, ਇਹਨਾਂ ਦਾ ਮੋਢਾ ਕਿੰਨਾ ਆਉਣਾ ਵਾ, ਜਿਹੜਾ ਮੈਂ ਲਾਸਟ ਪੁਆਇੰਟ ਤੇ ਉਹਨਾਂ ਦਾ ਰੱਖਣਾ ਉੱਪਰੋਂ ਮੋਢੇ ਦੇ। ਆਹ ਦੇਖੋ, ਇੱਥੋਂ ਪੁਆਇੰਟ ਤੋਂ ਸੀਨ ਤੋਂ ਰੱਖ ਕੇ ਆਪਾਂ ਇਸ ਤਰ੍ਹਾਂ ਚੈੱਕ ਕਰ ਲੈਣਾ, ਮੇਰਾ ਕਿੰਨਾ ਆ ਰਿਹਾ, ਸਵਾ ਨੌ ਆ ਰਿਹਾ। ਹੁਣ ਮੈਂ ਇਸ ਤਰ੍ਹਾਂ ਬਾਹਾਂ ਨੂੰ ਤਿਆਰ ਕਰ ਲਵਾਂਗੀ ਦਾ ਸਵਾ ਨੌ ਲਵਾਂਗੀ। ਤਾਂ ਇਹਦੇ ਸਿਰੇ ਤੋਂ ਰੱਖ ਕੇ, ਇਹ ਕਲੋਜ਼ ਸਾਈਡ ਹੈ, ਇੱਧਰ ਓਪਨ ਸਾਈਡ ਹੈ, ਤੇ ਮੈਂ ਲਵਾਂਗੀ ਇੱਥੋਂ ਸਵਾ ਨੌ। ਇੱਥੇ ਮੈਂ ਆਪਣਾ ਫੋਲਡ ਕਰ, ਇਹ ਪਹਿਲੇ ਮੈਂ ਫੋਲਡ ਕਰਾਂਗੀ ਇੰਚੀ ਨੂੰ ਫੋਲਡ ਕਰਕੇ। ਇੱਥੋਂ ਮੇਰਾ ਹੈਗਾ ਵਾ ਪੰਜ ਇੰਚ ਬੁੱਕ ਵਾ ਉਹਨਾਂ ਦਾ, ਪੰਜ ਇੰਚ ਬੁੱਕ ਤੇ ਲਾ ਕੇ ਨਿਸ਼ਾਨੀ, ਐਦਾਂ ਮੈਂ ਨਿਸ਼ਾਨੀ ਲਗਾ ਲਾਂਗੀ ਸੀਨ ਦੀ। ਦੇਖੋ ਜੀ, ਬਾਹਾਂ ਨੂੰ ਮੈਂ ਸਿਲਾਈ ਵਗੈਰਾ ਮਾਰ ਕੇ ਤਿਆਰ ਕਰ ਚੁੱਕੀ ਹਾਂ। ਹੁਣ ਮੈਂ ਬਾਹਾਂ ਨੂੰ ਜੋ ਅੱਗੇ ਇਹਦੀ ਕਾਟ ਪੈਣੀ ਉਹ ਪਾਉਣ ਲੱਗੀ ਹਾਂ ਜੀ। ਇੱਕ ਇੰਚ ਦੀ ਕਾਟ ਪਾਵਾਂਗੀ। ਤੁਸੀਂ ਨਿਸ਼ਾਨੀ ਲਗਾ ਕੇ ਫਿਰ ਕਾਟ ਪਾਇਓ ਜੀ। ਹੈਗਾ ਮੇਰਾ ਸੈਂਟਰ। ਇਹਨੂੰ ਮੈਂ ਇੱਕ ਬਾਂਹ ਨੂੰ ਪੁੱਠੀ ਕਰਕੇ ਪਾਈ ਹੈ, ਇੱਕ ਨੂੰ ਸਿੱਧੀ ਕਰਕੇ ਪਾਵਾਂਗੀ। ਦੇਖੋ ਜੀ, ਪੈ ਗਈ ਕਾਟ।
ਇਹ ਮੇਰੀ ਪੈ ਗਈ ਫਰੰਟ ਕਾਟ। ਹੁਣ ਆਪਾਂ ਇਹਨਾਂ ਨੂੰ ਜਾਂਚ ਲਵਾਂਗੇ ਕਿ ਸਾਡੀਆਂ ਬਾਹਾਂ ਇੱਕੋ ਜਿਹੀਆਂ ਆ ਰਹੀਆਂ ਨੇ, ਵੱਡੀ ਛੋਟੀ ਤਾਂ ਨਹੀਂ। ਦੇਖੋ ਜੀ, ਬਿਲਕੁਲ ਬਰਾਬਰ ਆ ਰਹੀਆਂ ਬਾਹਾਂ, ਕੋਈ ਵੱਡੀ ਨਹੀਂ, ਕੋਈ ਛੋਟੀ ਨਹੀਂ। ਮੈਂ ਬਾਂਹ ਲਾਉਣ ਦੱਸਣ ਲੱਗੀ ਤੁਹਾਨੂੰ। ਕਮੀਜ਼ ਹਮੇਸ਼ਾ ਆਪਾਂ ਪੁੱਠਾ ਕਰਕੇ ਰੱਖਣਾ ਵਾ ਔਰ ਬਾਂਹ ਜਿਹੜੀ ਆ ਆਪਾਂ ਸਿੱਧੀ ਰੱਖਣੀ ਆ। ਇਹ ਦੋਨੇ ਆਪਾਂ ਬਾਂਹ ਇਹਦੇ ਆਪਾਂ ਅੰਦਰ ਕਰ ਲਾਂਗੇ। ਇਹ ਅੰਡਰ ਆਰਮ ਦੇ ਨੀਚੇ ਆਪਾਂ ਫੜ ਕੇ ਇਦਾਂ ਸੀਨ ਲਗਾ ਦਾਂਗੇ ਜੀ। ਇਹ ਬਿਲਕੁਲ ਨਵੇਂ ਜਿਹੜੇ ਬੱਚੇ ਸਿੱਖਣ ਵਾਲੇ ਆ ਜਾਂ ਭੈਣਾਂ ਸਿੱਖਣ ਵਾਲੀਆਂ, ਉਹਨਾਂ ਵਾਸਤੇ ਆ। ਜਿਹੜੇ ਸਿੱਖ ਚੁੱਕੇ ਉਹ ਕਹਿਣਗੇ ਕੀ ਦੱਸ ਰਹੇ ਆ, ਪਰ ਇਹ ਜਿਹੜੇ ਬੱਚੇ ਸਿੱਖਣ ਵਾਲੇ ਆ ਜਾਂ ਭੈਣਾਂ ਜਿਨ੍ਹਾਂ ਨੂੰ ਸਿੱਖਣ ਦੀ ਲੋੜ ਆ, ਉਹਨਾਂ ਵਾਸਤੇ ਮੈਂ ਦੱਸ ਰਹੀ ਹਾਂ ਜੀ, ਛੋਟੀਆਂ ਛੋਟੀਆਂ ਬਰੀਕੀਆਂ। ਇੱਦਾਂ ਆਪਾਂ ਸੈਂਟਰ ਤੋਂ ਬਾਂਹ ਫੜ ਲਵਾਂਗੇ, ਇਹਦਾ ਤੀਰੇ ਦਾ ਵੀ ਸੈਂਟਰ ਔਰ ਇਹਦਾ ਵੀ ਆਪਾਂ ਇੱਦਾਂ ਜੀ ਮਿਲਾਉਂਦੇ ਜਾਵਾਂਗੇ। ਇਹ ਦੇਖੋ ਜੀ। ਹਾਂਜੀ, ਲਓ ਜੀ, ਮੇਰੀ ਸ਼ਰਟ ਬਣ ਕੇ ਹੋ ਗਈ ਰੈਡੀ, ਬਿਨਾਂ ਪਾਈਪਿੰਗ ਦੇ ਸਿੰਪਲ ਸ਼ਰਟ। ਹਾਂਜੀ, ਮੇਰੀ ਵੀਡੀਓ ਨੂੰ ਲਾਈਕ, ਕਮੈਂਟ ਔਰ ਸ਼ੇਅਰ ਕਰਨਾ ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮੈਨੂੰ ਆਪ ਜੀ ਦੀ ਸਪੋਰਟ ਦੀ ਲੋੜ ਹੈ ਜੀ। ਮੈਂ ਆਪ ਜੀ ਦੀ ਇਸੇ ਤਰ੍ਹਾਂ ਸਿਲਾਈ ਦੀ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਂਦੀ ਰਵਾਂਗੀ ਔਰ ਨਿੱਕੇ ਨਿੱਕੇ ਤੁਹਾਨੂੰ ਟਿਪਸ ਦਿੰਦੀ ਰਵਾਂਗੀ। ਧੰਨਵਾਦ ਜੀ।